ਸਵਾਗਤ ਹੈ ਕਿਸਾਨ ਭਰਾਵੋ ਤੁਹਾਡਾ ਸਾਡੇ YouTube channel ਤੇ Facebook page ਤੇ। ਤੇ ਅੱਜ ਜਿਹੜੀ ਅਸੀਂ ਵੀਡੀਓ ਲੈ ਕੇ ਆਏ ਆ, ਇਹ ਤੁਹਾਡੇ ਲਈ ਬੜੀ ਅਹਿਮ ਵੀਡੀਓ ਆ। ਅੱਜ ਤੁਹਾਨੂੰ ਦੱਸਾਂਗੇ ਵੀ ਪਸ਼ੂ ਦੇ ਸੂਣ ਤੋਂ ਬਾਅਦ ਜਿਹੜੀਆਂ ਧਿਆਨ ਰੱਖਣ ਵਾਲੀਆਂ ਗੱਲਾਂ। ਸਭ ਤੋਂ ਪਹਿਲਾਂ ਜਿਹੜੇ ਕਿਸਾਨ ਭਰਾ ਸਾਡੇ ਵੀਡੀਓ ਨਾਲ ਨਵੇਂ ਜੁੜੇ ਆ, ਸਾਡੇ ਚੈਨਲ ਨਾਲ ਨਵੇਂ ਜੁੜੇ ਆ, ਤਾਂ ਉਹ ਸਾਡੇ ਚੈਨਲ ਨੂੰ ਕਰ ਲਓ subscribe, ਤਾਂ ਜੋ ਨਵੀਂ ਤੋਂ ਨਵੀਂ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਚਲੋ ਹੁਣ ਆਪਾਂ ਵੱਧਦੇ ਹਾਂ ਵੀਡੀਓ ਵੱਲ। ਸਭ ਤੋਂ ਪਹਿਲਾਂ ਜਿਹੜਾ ਇਹਨੂੰ ਪਸ਼ੂ ਜਦੋਂ ਸੂੰਦਾ, ਉਹਨੂੰ ਆਪਣੀ ਨਿਗਰਾਨੀ ਹੇਠ ਰੱਖੋ, ਠੀਕ ਆ। ਫਿਰ ਦੂਜੀ ਗੱਲ, ਜਿਹੜਾ ਬੱਚੇਦਾਨੀ ਦੇ ਭਾਰ ਤੋਂ ਬਚਾਉਣ ਲਈ ਪਸ਼ੂ ਨੂੰ ਸੂਣ ਤੋਂ ਬਾਅਦ ਜਿਹੜਾ ਉਹ ਖੜ੍ਹਾ ਕਰ ਦਿਓ ਅਤੇ ਉਹਨੂੰ ਖਾਣ ਲਈ ਕੁਛ ਨਾ ਛੇਤੀ ਹਜ਼ਮ ਹੋਣ ਵਾਲੀ ਚੀਜ਼, ਜਿਵੇਂ ਕੋਈ ਵੀ ਜਿਹੜੀ ਛੇਤੀ ਹਜ਼ਮ ਹੋ ਜੇ, ਉਹ ਚੀਜ਼ ਦਿਓ, ਠੀਕ ਆ। ਫਿਰ ਜਿਹੜੀ ਇਹਦੋਂ ਅੱਗੇ ਵੀ ਜਿਹੜਾ ਪਸ਼ੂ ਨੂੰ ਘੱਟੋ ਘੱਟ ਦੋ ਤੋਂ ਤਿੰਨ ਜਾਂ ਤਿੰਨ ਤੋਂ ਚਾਰ ਦਿਨ ਦਲੀਆ ਜ਼ਰੂਰ ਦਿਓ ਅਤੇ ਦਲੀਏ ਵਿੱਚ ਦੋ ਕਿੱਲੋ ਕਣਕ ਅਤੇ ਇੱਕ ਕਿੱਲੋ ਜਿਹੜਾ ਗੁੜ ਹੋਣਾ ਚਾਹੀਦਾ। ਅਤੇ ਤੁਸੀਂ ਦਲੀਏ 'ਚ ਜਿਹੜਾ ਕੈਲਸ਼ੀਅਮ ਵੀ ਐਡ ਕਰ ਸਕਦੇ ਹੋ। ਅਤੇ ਇਸ ਤੋਂ ਬਾਅਦ ਤੁਸੀਂ ਜੇ ਮੰਨ ਲਓ ਵੀ ਇਸ ਤੋਂ ਬਾਅਦ ਜਿਹੜਾ ਮੇਨ ਜਿਹੜੀ ਚੀਜ਼ ਆ, ਜੇ ਜੇਰ ਦਾ ਜਿਹੜਾ ਪੈਣ ਦਾ ਸਮਾਂ ਹੁੰਦਾ ਛੇ ਤੋਂ ਅੱਠ ਘੰਟੇ, ਜੇਕਰ ਉਹ ਸਮਾਂ ਬਾਰਾਂ ਜਾਂ ਬਾਰਾਂ ਤੋਂ ਪਲੱਸ ਹੋ ਜਾਂਦਾ ਤਾਂ ਤੁਸੀਂ ਡਾਕਟਰੀ ਸਹਾਇਤਾ ਜ਼ਰੂਰ ਲਿਓ। ਅਤੇ ਜੇਰ ਪੈਣ ਤੋਂ ਬਾਅਦ ਤੁਸੀਂ ਜਿਹੜਾ ਦੋ ਤੋਂ ਤਿੰਨਾਂ ਘੰਟਿਆਂ ਬਾਅਦ ਜਿਹੜਾ ਤੁਸੀਂ ਵਛੜੂ ਨੂੰ ਚੁੰਘਾ ਸਕਦੇ ਹੋ, ਵਛੜੂ ਜਾਂ ਕਟਰੂ ਜੋ ਵੀ ਹੈ, ਤੁਸੀਂ ਉਸ ਨੂੰ ਚੁੰਘਾ ਸਕਦੇ ਹੋ। ਅਤੇ ਜਿਹੜਾ ਇੱਕ ਚੀਜ਼ ਹੋਰ, ਕੁਝ ਕਿਸਾਨ ਭਰਾ ਇਹ ਸੋਚਦੇ ਆ ਹੈ ਨਾ ਵੀ ਜਦੋਂ ਜੇਰ ਪਊਗੀ ਆਪਾਂ ਉਦੋਂ ਹੀ ਧਾਰਾਂ ਕੱਢਣੀਆਂ। ਨਹੀਂ, ਤੁਸੀਂ ਸੂਣ ਤੋਂ ਦੋ ਜਾਂ ਤਿੰਨ ਘੰਟਿਆਂ ਤੋਂ ਬਾਅਦ ਜਾਂ ਅੱਵਲ ਦੋ ਘੰਟਿਆਂ ਬਾਅਦ ਤੁਸੀਂ ਜਿਹੜੀਆਂ ਪ ਜਿਹੜੇ ਪਸ਼ੂ ਦੀਆਂ ਜਿਹੜੀਆਂ ਉਹ ਧਾਰਾਂ ਜਿਹੜੀਆਂ ਉਹ ਕੱਢ ਦੇਣੀਆਂ ਚਾਹੀਦੀਆਂ। ਉਹਦੇ ਨਾਲ ਇੱਕ ਤਾਂ ਜਿਹੜੀ ਜੇਰ ਜਲਦੀ ਪੈਣ ਵਿੱਚ ਜਿਹੜੀ ਉਹ ਸਹਾਇਤਾ ਹੁੰਦੀ ਹੈ। ਅਤੇ ਚੌਥੀ ਗੱਲ ਇਹ ਆ ਵੀ ਜਦੋਂ ਜੇਰ ਪੈ ਜੇ, ਜਿਹੜੀ ਜੇਰ ਆ ਤੁਸੀਂ ਉਹ ਪਸ਼ੂ ਤੋਂ ਦੂਰ ਕਿਸੇ ਜਗ੍ਹਾ ਵਿੱਚ ਨੱਪ ਸਕਦੇ ਹੋ। ਅਤੇ ਇਹ ਸੀਗੀਆਂ ਜਿਹੜੀਆਂ ਗੱਲਾਂ, ਖਾਸ ਗੱਲਾਂ, ਜਿਹੜੀਆਂ ਮੇਨ ਗੱਲਾਂ ਜਿਵੇਂ ਧਿਆਨ ਰੱਖਣ ਵਾਲੀਆਂ, ਅਤੇ ਤੁਸੀਂ ਇਹ ਗੱਲਾਂ ਜ਼ਰੂਰ ਧਿਆਨ ਰੱਖਿਓ। ਅਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਕਰ ਲਓ subscribe ਅਤੇ ਬੈਲ ਆਈਕਨ ਨੂੰ ਜ਼ਰੂਰ ਨੱਪਿਓ, ਤਾਂ ਜੋ ਨਵੀਂ ਤੋਂ ਨਵੀਂ ਜਿਹੜੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ।